ਬੱਚੇ ਦੀਆਂ ਟੀ-ਸ਼ਰਟਸ ਆ ਗਈਆਂ ਵੀਰੇ, ਇਹ ਤੁਸੀਂ ਦੇਖ ਸਕਦੇ ਹੋ, ਉੱਪਰ ਰੇਟ ਵੀ ਪੜ੍ਹ ਸਕਦੇ ਹੋ D-Mart ਦੇ ਵਿੱਚ। ਇਹ ਫਲਫੀ ਆ ਗਈਆਂ ਜੀ ਇੱਕ ਸੌ ਉਣੰਜਾ।
ਸ਼ਰਟ ਚੈੱਕ ਕਰ।
ਮੁੰਡਾ ਸਾਡਾ ਕਹਿੰਦਾ ਸ਼ਰਟ ਚੈੱਕ ਕਰ। ਕਿੰਨੇ ਦੀ ਇਹ?
ਇਹ ਹੈਗੀ ਤਿੰਨ ਸੌ ਦੀ ਹੈ।
ਤਿੰਨ ਸੌ ਰੁਪਏ ਦੀ।
ਆ ਦੇਖ।
ਤਿੰਨ ਸੌ ਰੁਪਏ ਦੀ ਸ਼ਰਟ ਹੈ ਵੀਰੇ।
ਪਰ ਸਟਾਫ ਇਹਦਾ ਠੀਕ ਹੈ, ਸੁੰਗੜ ਸਕਦਾ ਹੈਗਾ।
ਸਾਈਜ਼ ਤੁਸੀਂ ਆਪਦੀ ਮਰਜ਼ੀ ਮੁਤਾਬਕ ਲੈ ਸਕਦੇ ਹੋ।
ਕਾਟਨ ਦਾ।
ਆ ਬੁਆਏਜ਼ ਸ਼ਰਟ ਆ ਗਈਆਂ ਤਾਂ ਨੜਿਨਵੇਂ ਰੁਪਏ ਦੇ ਵਿੱਚ। ਪੈਂਟ ਹੈ ਆ, ਪੈਂਟ ਆ ਗਈ
ਹੂੰ, ਜਵਾਕਾਂ ਦੀ।
ਬੱਚਿਆਂ ਵਾਲੀ, ਬੱਚਿਆਂ ਵਾਲੀ ਪੈਂਟ ਹੈ। ਉੱਪਰ ਕੀ ਆ, ਕਾਟਨ ਦੀ ਉਹ
ਇਹ ਤਾਂ ਉਹ ਆ ਗਈ, ਕੀ ਕਹਿੰਦੇ ਹੁੰਦੇ ਹੈਗੇ, ਉਹ ਨਹੀਂ ਹੁੰਦੀ ਗੀ
ਖੋਲੀ
ਜੋਗਰ।
ਜੋਗਰ ਆ ਗਈ। ਇਹ ਤਾਂ ਆਮ ਆਮ ਆਪਣੇ ਸਾਈਜ਼ ਦੀ ਆ ਗਈ ਹੈ ਨਾ। ਕੀ ਰੇਟ 'ਚ ਆ ਗਈ ਇਹ?
ਹੁਣ ਮੇਰੇ ਆਉਣੀ ਨਹੀਂ। ਇਹ ਹੈਗੀ ਹੈਗੀ ਮੰਨ ਲਾ ਤਿੰਨ ਸਾਢੇ ਤਿੰਨ ਸੌ ਦੀ ਹੈ।
ਸਾਢੇ ਤਿੰਨ ਸੌ ਰੁਪਏ ਦੀ ਆ ਵੀਰੇ।
ਤਿੰਨ ਸੌ ਚਾਰ ਸੌ ਦੀ ਪੈ ਗਈ।
ਨੜਿਨਵੇਂ ਜਿੰਨਾ ਵੀ ਆਹ ਮਾਲ ਪਿਆ ਨੜਿਨਵੇਂ ਦੇ ਵਿੱਚ ਹੀ ਹੈ ਜੀ। ਆਹ ਇੱਕ ਸੌ ਉਣੰਜਾ ਚ ਆ ਗਿਆ। ਤੇ ਸਾਹਮਣੇ ਤੁਹਾਨੂੰ ਟੈਚੀ ਦਿਖਾਉਣੇ ਆ ਵੀਰੇ, ਕਾਫੀ ਲੈਸ ਤੇ ਚੱਲ ਰਹੇ ਨੇ ਇਹ। ਪ੍ਰਾਈਸ ਤੁਸੀਂ ਟੈਚੀ ਦੇ ਦੇਖ ਸਕਦੇ ਹੋ, ਐਮ ਆਰ ਪੀ ਵੀ ਲਿਖਿਆ ਹੋਇਆ। ਸਾਰੇ ਕੰਪਨੀ ਦੇ, ਜਿਵੇਂ ਸਫਾਰੀ ਦਾ ਆ ਗਿਆ। ਹਾਂ, ਸਫਾਰੀ ਦਾ ਐਮ ਆਰ ਪੀ ਤਿਰਾਸੀ, ਐਮ ਆਰ ਪੀ ਤਿਰਾਸੀ ਸੌ ਆ ਤੇ ਫਿਰ ਪੈਂਹਠ ਪਰਸੈਂਟ ਡਿਸਕਾਊਂਟ ਹੈ ਨਾ, ਪੈਂਹਠ ਪਰਸੈਂਟ ਡਿਸਕਾਊਂਟ ਚੱਲ ਰਿਹਾ ਜੀ।
ਉਹ ਮੰਨ ਲਾ ਐਮ ਆਰ ਪੀ ਤਿਰਾਸੀ ਸੌ ਦਾ, ਆਪਾਂ ਨੂੰ ਅਠਾਈ ਸੌ ਨੜਿਨਵੇਂ।
ਇੱਧਰ ਤੁਸੀਂ ਦੇਖ ਸਕਦੇ ਹੋ ਸਾਰੀ ਕੰਪਨੀ ਦੇ ਪਏ ਨੇ ਆਪਣੇ ਇੱਧਰ। ਲਓ ਜੀ ਦੇਖੀ, ਹਾਂਜੀ ਵੀਰੇ, ਸਾਰੇ ਚੌਂਹਠ ਪਰਸੈਂਟ ਆ, ਕੋਈ ਪੈਂਹਠ ਪਰਸੈਂਟ ਆ, ਡਿਸਕਾਊਂਟ ਤੇ ਚੱਲ ਰਿਹਾ D-Mart ਦੇ ਵਿੱਚ। ਆਹ ਚੱਪਲਾਂ ਦੀ ਵੈਰਾਈਟੀ ਆ ਗਈ ਇਹਨਾਂ ਕੋਲ ਇੱਕ ਸੌ ਨੜਿਨਵੇਂ, ਇੱਕ ਸੌ ਨੜਿਨਵੇਂ। ਆਹ ਚੱਪਲਾਂ ਦੀ ਵੈਰਾਈਟੀ ਆ ਗਈ ਸਾਰੀ D-Mart ਵਾਲਿਆਂ ਕੋਲ। ਇੱਧਰ ਲੇਡੀ ਚੱਪਲ ਆ ਗਈਆਂ, ਹਾਂ ਜੈਕਟ ਆ ਗਈਆਂ ਜੀ। ਆਹ ਕਹਿੰਦਾ ਮੈਂ ਪਾਉਣੀ ਆ, ਪੱਟੂ ਕਹਿੰਦਾ ਮੈਂ ਪਾਉਣੀ ਆ, ਪਾ ਕੇ ਦਿਖਾ, ਦੇਖ ਫਿਰ,
ਪਾ ਕੇ ਦੇਖਦਾ ਮੈਂ ਟਰਾਈ। ਚਲ ਆਹੀ ਪਾ ਲੈਣਾ ਕਲਰ ਅਦਰਵਾਇਜ਼ ਮੈਂ ਹੋਰ ਪਾਉਂ ਜਾਂਦਾ।
ਦੇਖ ਪਾ ਕੇ। ਆਹ ਖੜ ਗਿਆ।
ਕੋਈ ਚੱਕਰ ਨਹੀਂ ਬਈ, ਇਹਦਾ ਕਿਹੜਾ ਆਪਾਂ
ਦਿਖਾਉਣਾ ਤੁਸੀਂ ਆਹ ਬਰਤਨ ਦੇਖ ਰਹੇ ਹੋ ਨਾ, ਦੂਰੋਂ ਤਾਂ ਐਂ ਲੱਗਦੇ ਸਟੀਲ ਦੇ ਇਹ, ਸਿਉਣੇ ਵਾਂਗੂ ਚਮਕਦੇ ਆ। ਗੱਲ ਕਰੇ ਹੈ ਹੈ ਸਟੀਲ ਦੇ ਨੇ ਇਹ। ਇਹਨਾਂ ਇਹਨਾਂ ਉੱਪਰ ਨਾ ਪੇਂਟ ਕਰਿਆ ਹੋਇਆ ਕਹਿ ਸਕਦੇ ਹਾਂ ਆਪਾਂ। ਹੈ ਇਹ ਸਟੀਲ ਦੇ ਆ, ਸਾਰੇ ਬਰਤਨ ਮਿਲ ਜਾਣਗੇ। ਲੰਚ ਬਾਕਸ ਵਗੈਰਾ ਸਾਰੀ ਚੀਜ਼ ਇੱਥੋਂ, ਅਸੈਸਰੀ ਜੋ ਵੀ ਚਾਹੀਦੀ ਹੈ ਨਾ, ਇੱਥੋਂ ਸਭ ਮਿਲ ਜਾਣੀ ਹੈ ਜੀ D-Mart ਦੇ ਵਿੱਚੋਂ ਤੁਹਾਨੂੰ। ਪ੍ਰਾਈਸ ਵਗੈਰਾ ਸਾਰੇ ਉੱਪਰ ਲਿਖੇ ਹੋਏ ਆ, ਪੜ੍ਹ ਸਕਦੇ ਹੋ ਤੁਸੀਂ। ਹਾਂ ਵੀਰੇ, ਛੋਟਾ ਜਿਹਾ ਪੱਖਾ ਤੁਸੀਂ ਦੇਖ ਸਕਦੇ ਹੋਗੇ, ਹੈ ਨਾ।
ਆ ਦੇਖੇ ਤੁਹਾਨੂੰ ਚੀਜ਼ ਦਿਖਾਵਾਂ, ਇਹ ਮਤਲਬ ਉਹ ਆ ਨਹੀਂ ਹੁੰਦਾ, ਚੁਟਕਣੀ ਨਹੀਂ ਹੁੰਦੀ ਆਪਣੀ, ਇਹ ਆ ਲੱਗ ਗਿਆ ਹਨਾ ਤੇ ਵਿੱਚ ਚਾਰਜਰ ਪੈਂਦਾ ਇਹਦਾ।
ਹਾਂ, ਉੱਥੇ ਆਪਾਂ ਲਾ ਸਕਦੇ ਹਾਂ ਇਹਨੂੰ, ਹਨਾ। ਚਾਰਜਰ, ਇਹ ਚਾਰਜ ਹੁੰਦਾ ਵੀਰੇ ਇਹ, ਤੁਸੀਂ ਦੇਖ ਸਕਦੇ ਹੋ। ਕੋਈ ਸੈੱਲ ਨਹੀਂ ਇਹਦੇ ਵਿੱਚ, ਹਨਾ।
ਇਹ
ਦਿਖਾਓ ਚਾਰਜ, ਚਾਰਜ ਦਿਖਾਈ।
ਚਾਰਜਰ ਦਾ ਹੁੰਦਾ ਗਾ ਇਹਦਾ।
ਇਹ ਸਾਰਾ ਚਾਰਜਿੰਗ ਹੁੰਦਾ, ਤੁਸੀਂ ਟਾਈਪ ਚਾਰਜ ਲੱਗ ਜੂਗਾ ਇਹਨੂੰ। ਇਹ ਵੀ ਚੀਜ਼ ਘੈਂਟ ਆ ਯਾਰ, ਹਨਾ।
ਹੂੰ, ਇਹ ਤੋਂ ਲਾਈਟ ਵੀ ਚੱਲਦੀ ਹੈ ਆ, ਲਾਈਟ ਵੀ ਚੱਲਦੀ ਹੈ, ਲਾਈਟ ਆ ਸਹੀ।
ਉਹ ਚੱਕੀ ਵੱਡਾ ਚੱਕੀ ਥੱਲੇ ਲਾਈਟ ਵੀ ਚੱਲਦੀ ਆ। ਉਹ ਉਹ ਚੱਕੀ ਵੱਡਾ ਇੱਕ
ਵੱਡਾ ਮਤਲਬ ਚਾਰਜਰ ਪਰ ਪੁਆਇੰਟ ਨਾਲ ਥੋੜਾ ਜਿਹਾ।
ਚੱਕ ਤਾਂ ਦੇਖ।
ਹਾਂ,
ਇਹਦੇ ਵਿੱਚ ਸਾਈਜ਼ ਆਪਾਂ ਨੂੰ ਵੱਡਾ ਵੀ ਮਿਲ ਜਾਣਾਗਾ। ਇਹ ਵੀ ਇਹ ਵੀ ਚਾਰਜਿੰਗ ਹੀ ਆ, ਹਨਾ, ਚਾਰਜਿੰਗ ਹੀ ਹੈ ਨਾ।
ਨਹੀਂ, ਹੂੰ, ਉਹ ਪੰਜ ਵੋਲਟ ਆਊਟ, ਉਹ ਬਾਰਾਂ ਵੋਲਟ ਦਾ ਪੈਂਦਾ ਤਾਂ।
ਹਾਂ, ਚਾਰਜਰ ਥੋੜਾ ਜਿਹਾ ਵੱਡਾ ਹੈਵੀ ਚ ਆ ਗਿਆ।
ਹੂੰ।